ਸਿੰਧ ਨਦੀ ਕੋਲ ਆ ਕੇ, ਪਾਕਿਸਤਾਨ ਦੇ ਕੋਲ ਇੱਕ ਸਿੰਧ ਪ੍ਰਾਂਤ ਹੈ, ਸਿੰਧ ਨਦੀ ਕੋਲ ਆ ਕੇ ਆਪਣਾ ਇੱਕ ਦੇਸ਼ ਵਸਾਇਆ ਸੀ, ਜਿੱਥੇ ਅਰੂੜ ਕੋਟ ਕਿਹਾ ਜਾਂਦਾ ਉਹਨੂੰ। ਉਸ ਪ੍ਰਾਂਤ ਦੀ ਰਾਜਧਾਨੀ ਸੀ ਜਿਹਨੂੰ ਅਰੂੜ ਕੋਟ ਕਿਹਾ ਜਾਂਦਾ ਸੀ। ਜਿਹੜੇ ਉੱਥੇ ਛੱਤਰੀਏ ਰਹਿੰਦੇ ਸੀਗੇ ਜੀ, ਉਹ ਸਾਰੇ ਅਰੂੜ ਤੋਂ ਅਰੋੜਾ ਬਣ ਗਏ ਸੀ। ਜਦੋਂ ਅਰੋੜਾ ਬਣੇ ਤੇ ਇਸ ਕਰਕੇ ਤ੍ਰੇਤਾ ਯੁੱਗ ਤੋਂ ਹੀ ਜਿਹੜਾ ਖੱਤਰੀ ਸਮਾਜ ਸੀਗਾ, ਉਹ ਅਰੋੜਾ ਸਮਾਜ ਦੇ ਵਿੱਚ ਕਨਵਰਟ ਹੋ ਗਿਆ ਸੀ, ਜਿਹੜੇ ਅਰੂੜ ਸਾਹਿਬ ਦੇ ਨਾਲ ਜੁੜੇ ਹੋਏ ਸੀ ਜਿਹੜੇ ਲੋਕ। ਇਸ ਕਰਕੇ ਜਿਹੜੇ ਅਰੋੜਾ ਸਮਾਜ ਦੇ ਸੰਸਥਾਪਕ ਨੇ ਸਾਡੇ, ਉਹ ਸ਼੍ਰੀ ਅਰੂੜ ਜੀ ਮਹਾਰਾਜ ਨੇ। ਇਹ ਤ੍ਰੇਤਾ ਯੁੱਗ ਤੋਂ ਚੱਲਦੇ ਆ ਰਹੇ ਨੇ ਕਿ ਬਹੁਤ ਜਗ੍ਹਾ ਤੇ ਲੋਕਾਂ ਨੂੰ ਨਹੀਂ ਪਤਾ, ਸਾਡੇ ਸਮਾਜ ਨੂੰ ਵੀ ਨਹੀਂ ਪਤਾ। ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਕੋਈ ਆਪਣੇ ਆਪ ਨੂੰ ਪੰਜਾਬੀ ਕਹਿੰਦਾ, ਕੋਈ ਆਪਣੇ ਆਪ ਨੂੰ ਸ਼ਰਨਾਰਥੀ ਜਾਂ ਰਿਫਿਊਜੀ ਜਾਂ ਕੋਈ ਤਰ੍ਹਾਂ ਬਤਾਉਂਦੇ ਨੇ, ਕਿਉਂਕਿ ਇਸੇ ਦਾ ਕਾਰਨ ਹੈ ਕਿ ਜਦੋਂ 1947 ਦੇ ਵਿੱਚ ਵੰਡ ਹੋਈ ਸੀਗੀ ਪਾਕਿਸਤਾਨ ਔਰ ਹਿੰਦੁਸਤਾਨ ਦੀ, ਤਾਂ ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਹਿੰਦੁਸਤਾਨ ਦੇ ਵਿੱਚ ਆਏ ਸੀ, ਤਾਂ ਕਿਹਾ ਜਾਂਦਾ ਕਿ ਉਹ ਸਾਰੇ ਅਰੋੜੇ ਸੀ। ਉਹਦਾ ਕਾਰਨ ਇਹ ਹੈ ਕਿ ਜਿਹੜੀ ਅਰੋੜਿਆਂ ਦੀ ਜ਼ਿਆਦਾ ਆਬਾਦੀ ਸੀਗੀ, ਸਿੰਧ ਪ੍ਰਾਂਤ ਦੇ ਨੇੜੇ ਸੀਗੀ ਉਹ, ਕਿਉਂਕਿ ਅਰੂੜ ਜੀ ਮਹਾਰਾਜ ਉੱਥੇ ਰਹਿੰਦੇ ਸੀ, ਇਸ ਕਰਕੇ ਉਹ ਸੀਗੇ ਤੇ ਉਹ ਇੱਥੋਂ ਆ ਕੇ ਅਰੋੜੇ ਬਣੇ ਸੀ। ਇਹ ਖੱਤਰੀ ਸਮਾਜ ਦਾ ਹੀ ਇੱਕ ਪਾਰਟ ਨੇ ਕਿ ਖੱਤਰੀ ਸਾਨੂੰ ਜਦੋਂ ਕਿਹਾ ਜਾਂਦਾ ਕਿ ਅਸੀਂ ਅਰੋੜਾ ਖੱਤਰੀ ਹਾਂ, ਕਿਉਂਕਿ ਅਸੀਂ ਖੱਤਰੀਆਂ ਦੇ ਪਾਰਟ ਆ। ਅਰੋੜਾ ਸਾਨੂੰ ਇੱਕ ਅਰੂੜ ਜੀ ਮਹਾਰਾਜ ਨੇ ਸਾਨੂੰ ਇੱਕ ਨਾਮ ਦਿੱਤਾ ਸੀ, ਇਸ ਕਰਕੇ ਅਸੀਂ ਅਰੋੜਾ। ਸਾਡੇ ਇਤਿਹਾਸ ਬਾਰੇ ਬਹੁਤ ਸਾਰੇ ਲੋਕ ਨਹੀਂ ਜਾਣਦੇ, ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਸਾਡੇ ਬੱਚਿਆਂ ਨੂੰ ਵੀ ਜਾਣਕਾਰੀ ਨਹੀਂ ਹੈ, ਕਿਉਂਕਿ ਸਾਡੇ ਅਲੱਗ-ਅਲੱਗ ਸਬ ਕਾਸਟਾਂ ਨੇ। ਕਿਸੇ ਦੀ ਕਾਸਟ ਗਾਂਧੀ ਜੀ ਹੈ, ਕਿਸੇ ਦੀ ਕਾਲੜਾ ਜੀ ਹੈ, ਕਿਸੇ ਦੀ ਢੀਂਗਰਾ ਸਾਹਿਬ ਹੈ, ਕਿਸੇ ਦੀ ਕੋਈ ਹੈ, ਜੁਨੇਜਾ ਹੋ ਗਈ, ਮਤਲਬ ਇੱਕ ਸਬ ਕਾਸਟਾਂ ਨੇ ਸਾਡੀਆਂ। ਸਾਡੀਆਂ 810 ਸਬ ਕਾਸਟਾਂ ਨੇ ਔਰ 810 ਸਬ ਕਾਸਟਾਂ ਦੇ ਉੱਪਰ ਅਰੋੜਾ ਜਿਹੜੀ ਹੈ ਸਾਡੀ ਇੱਕ ਕਾਸਟ ਹੈ, ਜਿਹਨੂੰ ਅਸੀਂ ਕਹਿੰਦੇ ਹਾਂ। ਜਦੋਂ ਵੀ ਅਸੀਂ ਕੋਈ ਨੌਕਰੀ ਅਪਲਾਈ ਕਰਦੇ ਹਾਂ, ਕੋਈ ਐਡਮਿਸ਼ਨ ਲੈਂਦੇ ਹਾਂ ਜਾਂ ਅਸੀਂ ਕੋਈ ਮੈਟਰੀਮੋਨੀਅਲ ਕਰਦੇ ਹਾਂ, ਤਾਂ ਸਾਡਾ ਜਿਹੜਾ ਸ਼ਬਦ ਆਉਂਦਾ ਪਹਿਲਾਂ ਅਰੋੜਾ ਖੱਤਰੀ ਆਉਂਦਾ। ਤਾਂ ਅਰੋੜਾ ਪਹਿਲਾਂ ਆਉਂਦਾ ਔਰ ਖੱਤਰੀ ਬਾਅਦ ਆਉਂਦਾ, ਕਿ ਅਸੀਂ ਇੱਕ ਖੱਤਰੀ ਸਮਾਜ ਦਾ ਹੀ ਪਾਰਟ ਹਾਂ, ਜਿਹੜਾ ਪ੍ਰਭੂ ਰਾਮਚੰਦਰ ਜੀ ਦੇ ਵੰਸ਼ਜ ਤੋਂ ਚੱਲਦਾ ਆ ਰਿਹਾ ਜੀ।
ਹੁਣ ਕੀ ਪ੍ਰੋਗਰਾਮ ਕਰਵਾਇਆ ਜਾਏਗਾ?
ਅਸੀਂ ਹਰ ਸਾਲ 30 ਮਈ ਨੂੰ ਜਿੱਥੇ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਦੇਸ਼ ਦੇ ਬਹੁਤ ਸਾਰੇ ਕੋਨਿਆਂ ਦੇ ਵਿੱਚ ਸ਼੍ਰੀ ਅਰੂੜ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਅਸੀਂ ਪਿਛਲੇ ਕਈ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਹਰ ਸਾਲ 30 ਮਈ ਨੂੰ ਬਹੁਤ ਵੱਡਾ ਸੰਦੇਸ਼ ਅਖਬਾਰਾਂ ਦੇ ਵਿੱਚ, ਨਿਊਜ਼ਪੇਪਰਾਂ ਦੇ ਵਿੱਚ, ਮੀਡੀਆ ਦੇ ਵਿੱਚ ਦਿੰਦੇ ਨੇ ਤੇ ਅਰੂੜ ਜੀ ਮਹਾਰਾਜ ਦੀਆਂ ਵਧਾਈਆਂ ਦਿੰਦੇ ਨੇ। ਤੇ ਅਸੀਂ ਇਸ ਸਾਲ ਵੀ ਹਰ ਸਾਲ ਦੀ ਤਰ੍ਹਾਂ ਜੋ ਸਾਡੀ ਅਰੋੜਾ ਸਭਾ ਸੰਗਰੂਰ ਦੇ ਵਿੱਚ ਬਣੀ ਹੋਈ ਹੈ, ਜਿਹੜੀ ਅਰੋੜਾ ਸਮਾਜ ਤੇ ਹੋਰ ਸਮਾਜ ਦੇ ਬਿਹਤਰੀ ਵਾਸਤੇ, ਉਹਨਾਂ ਦੀ ਭਲਾਈ ਵਾਸਤੇ ਅਤੇ ਜਿਹੜੇ ਸਮਾਜਿਕ ਔਰ ਧਾਰਮਿਕ ਕੰਮ ਕਰਦੀ ਆ ਰਹੀ ਹੈ, ਉਹ ਹਰ ਸਾਲ 30 ਮਈ ਦੇ ਸਿਲਸਿਲੇ ਦੇ ਵਿੱਚ ਸ਼੍ਰੀ ਅਰੂੜ ਜੀ ਮਹਾਰਾਜ ਜੀ ਦਾ ਜਨਮ ਦਿਨ ਮਨਾਉਂਦੀ ਹੈ। ਔਰ ਇਸੇ ਸਾਲ ਵੀ ਸ਼੍ਰੀ ਅਰੂੜ ਜੀ ਮਹਾਰਾਜ ਜੀ ਦਾ ਜਨਮ ਜੋ 30 ਮਈ ਦਾ ਹੈ, ਉਹਦੇ ਸਿਲਸਿਲੇ ਦੇ ਵਿੱਚ ਅਸੀਂ 25 ਮਈ ਨੂੰ ਮੰਦਿਰ ਮਹਾਕਾਲੀ ਦੇਵੀ ਵਿਖੇ ਇੱਕ ਭਜਨ ਸੰਧਿਆ ਕਰਾਉਣ ਜਾ ਰਹੇ ਹਾਂ, ਜਿਹਦੇ ਵਿੱਚ ਵਰਿੰਦਾਵਨ ਤੋਂ ਦੀਦੀ ਜੋਤੀ ਜੀ, ਜੋ ਪ੍ਰਖਿਆਤ ਮਤਲਬ ਮਸ਼ਹੂਰ ਗਾਇਕਾ ਹਨ, ਜੋ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਭਜਨ ਗਾਉਂਦੇ ਹਨ, ਉਹ ਵਿਸ਼ੇਸ਼ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਆ ਰਹੇ ਹਨ ਤੇ ਉਹਨਾਂ ਦੇ ਭਜਨਾਂ ਰਾਹੀਂ ਉਹ ਮਤਲਬ ਲੋਕਾਂ ਨੂੰ ਉਹ ਨਿਹਾਲ ਕਰਨਗੇ ਆਪਣੇ ਭਜਨਾਂ ਰਾਹੀਂ। ਤੇ ਇਸ ਖੁਸ਼ੀ ਦੇ ਵਿੱਚ ਸਾਡੇ ਲਈ ਇੱਕ ਦੀਵਾਲੀ ਦੀ ਤਰ੍ਹਾਂ ਇੱਕ ਮਹਾਂ ਉਤਸਵ ਹੈ, ਜਦੋਂ ਸਾਡੇ ਗੁਰੂ ਜੀ ਦਾ, ਸਾਡੇ ਇੱਕ ਸੰਸਥਾਪਕ ਦਾ ਇਹ ਜਨਮ ਦਿਨ ਦਿਹਾੜਾ ਅਸੀਂ ਮਨਾਉਂਦੇ ਹਾਂ।
ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ?
ਅਸੀਂ ਸ਼ਹਿਰ ਵਾਸੀ ਅਪੀਲ ਕਰਦੇ ਹਾਂ ਕਿ ਸਾਡਾ ਸਮਾਜ ਜੋ ਹੈ, ਸਾਡਾ ਸਮਾਜ ਬਹੁਤ ਮਤਲਬ ਪਾਕਿਸਤਾਨ ਤੋਂ ਲੈ ਕੇ ਜਦੋਂ ਅਸੀਂ ਹਿੰਦੁਸਤਾਨ ਦੇ ਵਿੱਚ ਆਏ ਹਾਂ, ਮਾਈਗ੍ਰੇਟ ਹੋ ਕੇ ਆਏ ਹਾਂ, ਤਾਂ ਸਾਡੇ ਸਮਾਜ ਦੇ ਬਜ਼ੁਰਗਾਂ ਨੇ ਬਹੁਤ ਸਾਰੀਆਂ ਮਿਹਨਤਾਂ ਕੀਤੀਆਂ, ਬਹੁਤ ਸਾਰੇ ਕੰਮਕਾਰ ਕੀਤੇ ਤੇ ਅੱਜ ਸਾਡਾ ਸਮਾਜ ਇਸ ਦਹਿਲੀਜ਼ ਤੇ ਹੈ, ਇਸ ਉੱਨਤੀ ਤੇ ਹੈ ਕਿ ਅਸੀਂ ਗਰੀਬ ਦੀ, ਦੀਨ ਦੁਖੀਆਂ ਦੀ ਅਤੇ ਮਜਬੂਰਾਂ ਦੀ ਸੇਵਾ ਕਰ ਸਕੀਏ। ਅਤੇ ਸਾਡਾ ਸਮਾਜ ਇਸ ਚੀਜ਼ ਦੇ ਸਭ ਤੋਂ ਅੱਗੇ ਆਉਂਦਾ, ਕਿਉਂਕਿ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ ਕਿ ਪਿਛਲੇ 8 ਸਾਲ ਤੋਂ ਅਸੀਂ ਅਰੋੜਾ ਸਭਾ ਚਲਾਉਂਦੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਤਕਰੀਬਨ ਜਦੋਂ ਕਰੋਨਾ ਕਾਲ ਸੀ ਤਾਂ 300 ਕਰੋਨਾ ਕਿੱਟਾਂ ਅਸੀਂ ਵੰਡੀਆਂ, ਜਿਹੜੀ ਰਾਸ਼ਨ ਦੀ ਕਿੱਟਾਂ ਵੰਡੀਆਂ ਸੀ। ਪੰਜ ਅਸੀਂ ਮੈਡੀਕਲ ਕੈਂਪ ਲਗਾ ਚੁੱਕੇ ਹਾਂ, ਦੋ ਬਲੱਡ ਡੋਨੇਸ਼ਨ ਕੈਂਪ ਲਗਾ ਚੁੱਕੇ ਹਾਂ ਜੀ, ਔਰ ਕਈ ਬੇਟੀਆਂ ਦਾ ਅਸੀਂ ਮਤਲਬ ਵਿਆਹ ਕਰ ਚੁੱਕੇ ਹਾਂ ਇੱਕ ਤਰ੍ਹਾਂ ਦਾ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਆਰਥਿਕ ਮਦਦ ਕਰ ਚੁੱਕੇ ਹਾਂ। ਕਈ ਬੱਚਿਆਂ ਨੂੰ ਅਸੀਂ ਆਰਥਿਕ ਮਦਦ ਕਰ ਚੁੱਕੇ ਹਾਂ ਪੜ੍ਹਾਈ ਵਾਸਤੇ। ਕਈ ਜਗ੍ਹਾ ਤੇ ਤਕਰੀਬਨ 1000 ਜੁੱਤੇ ਤੱਕ ਅਸੀਂ, ਜਰਾਬਾਂ ਜੁੱਤੇ ਤੱਕ ਅਸੀਂ ਸਕੂਲ ਸਟੂਡੈਂਟਸ ਨੂੰ ਵੰਡ ਚੁੱਕੇ ਹਾਂ। ਤੇ ਅਸੀਂ ਬਹੁਤ ਸਾਰੇ ਭਲਾਈ ਦਾ ਸਾਡੀ ਜਿਹੜੀ ਸਾਡੀ ਟੀਮ ਹੈ ਕਰਦੀ ਆ ਰਹੀ ਹੈ। ਤੇ ਇਸ ਵਾਰ ਵੀ ਅਸੀਂ ਮਤਲਬ ਜਿਹੜਾ ਤਿਉਹਾਰ ਦੀ ਤਰ੍ਹਾਂ ਇਸ ਮਨਾਉਣਾ ਚਾਹ ਰਹੇ ਹਾਂ। ਤੇ ਅਸੀਂ ਸਾਰੀਆਂ ਵਰਗਾਂ ਨੂੰ, ਇਸ ਸ਼ਹਿਰ ਸੰਗਰੂਰ ਦੇ ਸਾਰਿਆਂ ਨੂੰ ਅਸੀਂ ਅਪੀਲ ਅਤੇ ਸਾਰੀ ਟੀਮ ਵੱਲੋਂ ਬੇਨਤੀ ਕਰਦੇ ਹਾਂ ਕਿ ਮਿਤੀ 25 ਤਾਰੀਖ ਨੂੰ ਠੀਕ ਰਾਤ 8 ਵਜੇ ਮੰਦਿਰ ਮਹਾਕਾਲੀ ਦੇਵੀ ਵਿਖੇ ਇਸ ਭਜਨ ਸੰਧਿਆ ਦੇ ਵਿੱਚ ਆਪਣੀ ਹਾਜ਼ਰੀ ਲਗਾਓ ਅਤੇ ਪਰਮਾਤਮਾ ਦਾ ਆਸ਼ੀਰਵਾਦ ਕਰੋ ਅਤੇ ਤੁਹਾਡਾ ਇੱਥੇ ਪਹੁੰਚਣ ਤੇ ਸਾਡੇ ਵੱਲੋਂ, ਸਾਰਿਆਂ ਵੱਲੋਂ ਬਹੁਤ ਬਹੁਤ ਸਵਾਗਤ ਕੀਤਾ ਜਾਊਗਾ।